ਨਰਾਤੇ ਚੱਲ ਰਹੇ ਹਨ, ਭਗਤਾਂ ਵੱਲੋਂ ਸ਼ਰਧਾ ਪੂਰਵਕ ਨਰਾਤਿਆਂ ਦੇ ਵਰਤ ਰੱਖੇ ਜਾ ਰਹੇ ਹਨ। ਹੁਣ ਇੱਕ ਦੜਾਊ ਦੇ ਆਟੇ ਨੂੰ ਲੈ ਕੇ ਨਵਾਂ ਮਾਮਲਾ ਸਾਹਮਣੇ ਆਇਆ। ਦੜਾਊ ਦਾ ਆਟਾ ਖਾਣ ਨਾਲ ਕਈਆਂ ਦੀ ਸਿਹਤ ਖਰਾਬ ਹੋਈ ਹੈ। ਇਹ ਕੀ ਮਾਮਲਾ ਹੈ?
ਜੀ ਬਿਲਕੁਲ, ਇਹ ਤਾਜ਼ਾ ਮਾਮਲਾ ਬਹੁਤ ਭਖਿਆ ਹੋਇਆ ਜੀ। ਔਰ ਚੇਤਰ ਦੇ ਨਰਾਤੇ ਚੱਲ ਰਹੇ ਹਨ ਤੇ ਚੇਤਰ ਦਾ ਪਹਿਲਾ ਨਰਾਤਾ ਮੰਗਲਵਾਰ ਨੂੰ ਸੀ ਔਰ ਪਹਿਲੇ ਨਰਾਤੇ ਵਾਲੇ ਦਿਨ ਹੀ ਵਰਤ ਵਾਲਾ ਆਟਾ ਵਰਤਣ ਕਰਕੇ, ਵਰਤ ਵਾਲਾ ਆਟਾ ਖਾਣ ਕਰਕੇ ਕਈ ਸਾਰੇ ਸ਼ਰਧਾਲੂਆਂ ਦੀ ਤਬੀਅਤ ਵਿਗੜੀ ਹੈ, ਤਬੀਅਤ ਖਰਾਬ ਹੋਈ ਹੈ, ਜੋ ਹੁਣ 150 ਤੋਂ 200 ਦੇ ਵਿਚਕਾਰ ਦੱਸੀ ਜਾ ਰਹੀ ਹੈ। ਮਾਮਲਾ ਜਲਾਲਾਬਾਦ ਦਾ ਹੈ। ਜਲਾਲਾਬਾਦ ਦੇ ਹੁਣ ਵੱਖੋ ਵੱਖ ਹਸਪਤਾਲਾਂ ਵਿੱਚ ਜਿਹੜੇ ਪੀੜਤ ਨੇ ਉਹਨਾਂ ਨੂੰ ਭਰਤੀ ਕਰਵਾਇਆ, ਜਿਹੜੇ ਜੇਰੇ ਇਲਾਜ ਹਨ।
ਅੱਛਾ, 150 ਤੋਂ 200 ਲੋਕ ਬਿਮਾਰ ਹੋ ਗਏ, ਇਸ ਦਾ ਕਾਰਨ ਕੀ ਦੱਸਿਆ ਜਾ ਰਿਹਾ ਹੈ?
ਦੇਖੋ, ਕਾਰਨ ਤਾਂ ਸਪਸ਼ਟ ਹੈ, ਕਿਉਂਕਿ ਤੁਹਾਨੂੰ ਪਤਾ ਕਿ ਚੇਤਰ ਦੇ ਨਰਾਤੇ ਚੱਲ ਰਹੇ ਆ ਤੇ ਇਸ ਮੌਕੇ ਵੀ ਕੁਝ ਜਿਹੜੇ ਮੁਨਾਫਾਖੋਰ ਲੋਕ ਹੁੰਦੇ ਆ, ਉਹ ਮੁਨਾਫਾ ਕਮਾਉਣ ਦੇ ਚੱਕਰ ਵਿੱਚ ਲੋਕਾਂ ਦੀ ਜ਼ਿੰਦਗੀ ਦਾਅ ਤੇ ਲਾ ਦਿੰਦੇ, ਮਤਲਬ ਆਪਣਾ ਦਾਅ ਲਾਉਣ ਦੇ ਚੱਕਰ ਵਿੱਚ ਲੋਕਾਂ ਦੀ ਜ਼ਿੰਦਗੀ ਦਾਅ ਤੇ ਲਾ ਦਿੰਦੇ ਆ। ਲੋਕਾਂ ਦੀ ਧਾਰਮਿਕ ਆਸਥਾ ਨਾਲ ਖਿਲਵਾੜ ਹੁੰਦਾ, ਲੋਕਾਂ ਦੇ ਸਰੀਰ ਨਾਲ ਖਿਲਵਾੜ ਹੁੰਦਾ। ਪਰ ਇੱਥੇ ਜਿਹੜੀ ਗੱਲ ਸਮਝ ਵਿੱਚ ਪਈ ਆ ਉਹ ਇਹ ਹੈ ਕਿ ਜਿਹੜਾ ਇਹ ਦੜਾਊ ਵਾਲਾ ਆਟਾ ਹੈ, ਵਰਤ ਵਾਲਾ ਆਟਾ ਖਾਣ ਤੋਂ ਬਾਅਦ ਜਿਹੜੇ ਸ਼ਰਧਾਲੂ ਆ ਉਹਨਾਂ ਨੂੰ ਇਹ ਸਮੱਸਿਆ ਜਿਹੜੀ ਜਾਗੀ ਹੈ, ਸਮੱਸਿਆ ਆਈ ਕਿ ਕੋਈ ਲੋਕ ਆਖ ਰਹੇ ਕਿ ਸਾਨੂੰ ਚੱਕਰ ਆਏ, ਕੋਈ ਕਹਿੰਦਾ ਸਾਡਾ ਸਿਰ ਦਰਦ ਹੋਇਆ, ਕੋਈ ਕਹਿੰਦਾ ਘਬਰਾਹਟ ਹੋਈ, ਕੋਈ ਕਹਿੰਦਾ ਉਲਟੀ ਉਲਟੀ ਮਹਿਸੂਸ ਹੋਈ ਕਿ ਉਲਟੀ ਆ ਰਹੀ ਹੈ। ਤਾਂ ਉਹਨਾਂ ਨੂੰ ਇਮੀਡੀਏਟਲੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, ਇਮੀਡੀਏਟਲੀ ਹਸਪਤਾਲ ਵਿਖੇ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਕਿਹਾ ਕਿ mild degree of food poisoning ਹੈ, ਜਿਨ੍ਹਾਂ ਦਾ ਹੁਣ ਇਲਾਜ ਚੱਲ ਰਿਹਾ, ਮਰੀਜ਼ਾਂ ਦਾ ਇਲਾਜ ਚੱਲ ਰਿਹਾ। ਚੰਗੀ ਗੱਲ ਇਹ ਰਹੀ ਕਿ mild degree of food poisoning ਨੇ ਉਹਨਾਂ ਦੀ ਪਲਸ ਤੇ, ਉਹਨਾਂ ਦੇ ਆਕਸੀਜਨ ਤੇ ਔਰ ਉਹਨਾਂ ਦੇ ਬੀਪੀ ਤੇ ਕੋਈ ਮਾੜਾ ਅਸਰ ਨਹੀਂ ਪਾਇਆ। ਪਰ ਜੇ ਟੈਕਨੀਕਲੀ ਹੁਣ ਸਮਝੀਏ ਕਿ ਪ੍ਰੋਬਲਮ ਕਿੱਥੋਂ ਸ਼ੁਰੂ ਹੋਈ, ਤਾਂ ਇਹ ਮੰਨਿਆ ਜਾ ਰਿਹਾ ਕਿ ਹੋ ਸਕਦਾ ਜਿਵੇਂ ਦੜਾਊ ਦਾ ਆਟਾ ਗਰਮ ਬਹੁਤ ਹੁੰਦਾ, ਤਾਂ ਹੋ ਸਕਦਾ ਕਿਤੇ ਐਕਸਪਾਇਰੀ ਡੇਟ ਵਾਲਾ ਨਾ ਹੋਵੇ ਤੇ ਜਾ ਕਰ ਕੋਈ ਜ਼ਹਿਰੀਲੀ ਚੀਜ਼ ਨਾ ਵਿੱਚ ਹੋਵੇ, ਤਾਂ ਉਹ ਹੁਣ ਜਾਂਚ ਦਾ ਵਿਸ਼ਾ ਹੈ। ਫੂਡ ਸੇਫਟੀ ਵਿਭਾਗ ਵੱਲੋਂ ਸੈਂਪਲ ਭਰ ਲਏ ਗਏ ਆ, ਹੁਣ ਇਹ ਜਾਂਚ ਦਾ ਵਿਸ਼ਾ, ਇਨਵੈਸਟੀਗੇਸ਼ਨ ਦਾ ਵਿਸ਼ਾ। ਜਦੋਂ ਰਿਪੋਰਟ ਆਏਗੀ ਜਿਹੜੇ ਸੈਂਪਲ ਭਰੇ ਗਏ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਸਹੀ ਕਾਰਨ ਕੀ ਸੀ।
ਹੁਣ ਮੌਕੇ ਤੇ ਕਿਹੋ ਜਿਹੇ ਹਾਲਾਤ ਨੇ, ਪ੍ਰਸ਼ਾਸਨ ਤੇ ਸਰਕਾਰ ਦਾ ਕੀ ਕਹਿਣਾ ਹੈ?
ਦੇਖੋ ਮੈਡਮ, ਜੋ ਮੈਂ ਤੁਹਾਨੂੰ ਬੋਲ ਕੇ ਹਟਿਆ ਹੁਣੇ, ਪ੍ਰਸ਼ਾਸਨ ਦਾ ਉਹੀ ਕਹਿਣਾ ਕਿ ਜਾਂਚ ਦਾ ਵਿਸ਼ਾ, ਇਨਵੈਸਟੀਗੇਸ਼ਨ ਚੱਲ ਰਹੀ ਹੈ, ਸੈਂਪਲ ਭਰੇ ਗਏ ਆ। ਲੇਕਿਨ ਉੱਥੇ ਮੌਕੇ ਤੇ ਜਿਹੜੇ ਮੌਜੂਦਾ ਵਿਧਾਇਕ ਨੇ ਗੋਲਡੀ ਕੰਬੋਜ, ਉਹ ਵੀ ਪਹੁੰਚਦੇ ਆ। ਉਹਨਾਂ ਨੇ ਜਿਹੜੇ ਪੀੜਤ ਲੋਕ ਆ, ਸ਼ਰਧਾਲੂ ਆ, ਉਹਨਾਂ ਦਾ ਹਾਲ ਚਾਲ ਪੁੱਛਿਆ। ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਜੋ ਵੀ ਕਲਪ੍ਰਿਟ ਹੈ ਉਹ ਬਖਸ਼ਿਆ ਨਹੀਂ ਜਾਵੇਗਾ, ਉਹਦਾ ਸਾਹਮਣੇ ਆਉਣਾ ਬਹੁਤ ਜ਼ਰੂਰੀ ਹੈ। ਨਾਲ ਦੀ ਨਾਲ ਉੱਥੇ ਸਾਬਕਾ ਮੰਤਰੀ ਹੰਸਰਾਜ ਵੀ ਪਹੁੰਚਦੇ ਆ। ਉਹਨਾਂ ਨੇ ਤਾਂ ਬੜੇ ਸਖਤ ਸ਼ਬਦਾਂ ਵਿੱਚ ਇਸ ਘਟਨਾ ਦੀ ਨਿੰਦਾ ਕੀਤੀ। ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਹਮੇਸ਼ਾ ਕੁੰਭਕਰਨ ਦੀ ਨੀਂਦ ਕਿਉਂ ਸੁੱਤਿਆ ਰਹਿੰਦਾ, ਪ੍ਰਸ਼ਾਸਨ ਨੂੰ ਚੌਕਸੀ ਪਹਿਲਾਂ ਵਰਤਣੀ ਚਾਹੀਦੀ ਹੈ। ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਜਿਹੜੇ ਪੀੜਤ ਨੇ, ਜਿਹੜੇ ਹਸਪਤਾਲ ਵਿੱਚ ਐਡਮਿਟ ਨੇ, ਉਹ ਆਰਥਿਕ ਤੌਰ ਤੇ ਬਹੁਤ ਕਮਜ਼ੋਰ ਹਨ, ਉਹਨਾਂ ਕੋਲ ਬਿੱਲ ਵੀ ਨਹੀਂ ਪੇ ਕਰ ਹੋਣਾ, ਕਿਉਂਕਿ ਕਈ ਮਰੀਜ਼ ਜਿਹੜੇ ਸਰਕਾਰੀ ਹਸਪਤਾਲ ਵਿੱਚ ਐਡਮਿਟ ਨੇ ਉਹ ਤਾਂ ਗਿਣਤੀ ਤੇ ਹੀ ਦੱਸਦੇ ਆ, ਲੇਕਿਨ ਕੁਝ ਲੋਕ ਪ੍ਰਾਈਵੇਟ ਹਸਪਤਾਲਾਂ ਵਿੱਚ ਐਡਮਿਟ ਨੇ ਜਾਂ ਪ੍ਰਾਈਵੇਟ ਹਸਪਤਾਲਾਂ ਤੋਂ ਟਰੀਟਮੈਂਟ ਚੱਲ ਰਿਹਾ, ਕੁਝ ਨੇ ਘਰ ਵਿੱਚ ਹੀ ਦਵਾਈ ਦਾ ਸੇਵਨ ਕੀਤਾ। ਤਾਂ ਉਹਨਾਂ ਨੇ ਗੱਲ ਆਖੀ ਹੈ ਕਿ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਕਿਉਂ ਸੁੱਤਾ ਰਹਿੰਦਾ, ਕਿਉਂ ਘਟਨਾਵਾਂ ਹੋਣ ਤੋਂ ਬਾਅਦ ਚੌਕਸੀ ਵਰਤੀ ਜਾਂਦੀ ਹੈ, ਚੌਕਸੀ ਪਹਿਲਾਂ ਕਿਉਂ ਨਹੀਂ ਵਰਤੀ ਜਾਂਦੀ?
ਬਹੁਤ ਵੱਡੀ ਘਟਨਾ ਆ, ਆਮ ਲੋਕ ਇੱਦਾਂ ਦੀ ਘਟਨਾ ਤੋਂ ਕਿਵੇਂ ਬਚਾਅ ਕਰ ਸਕਦੇ ਹਨ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਕਿ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਸਮਝੇ। ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ ਕਿ ਘਟਨਾਵਾਂ ਹੋਣ ਤੋਂ ਪਹਿਲਾਂ ਹੀ ਚੌਕਸੀ ਹੋਣੀ ਚਾਹੀਦੀ ਹੈ, ਪਹਿਲਾਂ ਹੀ ਸਖਤ ਹਦਾਇਤਾਂ ਦੇ ਦਿੱਤੀਆਂ ਜਾਣੀਆਂ ਚਾਹੀਦੀਆਂ। ਜਿਵੇਂ ਹੁਣ ਤੁਹਾਨੂੰ ਪਤਾ ਚੇਤਰ ਦੇ ਨਰਾਤੇ ਚੱਲ ਰਹੇ ਆ, ਤਾਂ ਫੂਡ ਸੇਫਟੀ ਵਿਭਾਗ ਨੂੰ ਪਹਿਲਾਂ ਹੀ ਸਖਤ ਹਦਾਇਤਾਂ ਦੇ ਦੇਣੀਆਂ ਚਾਹੀਦੀਆਂ ਸੀਗੀਆਂ ਕਿ ਪੁਰਾਣਾ ਮਾਲ ਨਹੀਂ ਵੇਚਿਆ ਜਾਵੇਗਾ ਔਰ ਜਿਹੜਾ ਮਾਲ ਆਉਂਦਾ ਉਹਦੀ ਵੀ ਐਕਸਪਾਇਰੀ ਡੇਟ ਚੈੱਕ ਕਰਨੀ ਬਹੁਤ ਜ਼ਰੂਰੀ ਹੈ। ਜੇ ਕੋਈ ਕਸਟਮਰ ਦੁਕਾਨ ਤੇ ਜਾ ਕੇ ਸਮਾਨ ਖਰੀਦਦਾ, ਉਹ ਵੀ ਐਕਸਪਾਇਰੀ ਡੇਟ ਜ਼ਰੂਰ ਚੈੱਕ ਕਰਨ। ਪੈਕਿੰਗ ਤੋਂ ਵੀ ਹਾਲਾਤਾਂ ਦਾ ਪਤਾ ਲੱਗ ਜਾਂਦਾ ਮਾਲ ਨਵਾਂ ਹੈ ਕਿ ਪੁਰਾਣਾ। ਔਰ ਸਭ ਤੋਂ ਉੱਤਮ ਟੈਸਟ ਹੈ ਸਰਬਜੀਤ, ਜ਼ੁਬਾਨ ਟੈਸਟ। ਜਦੋਂ ਕਿਤੇ ਤੁਸੀਂ ਸਮਾਨ ਖਰੀਦਦੇ ਆ, ਜੇ ਪੈਕਿੰਗ ਵੀ ਕੀਤਾ ਹੋਇਆ ਪ੍ਰੋਡਕਟ ਹੈ, ਤੁਸੀਂ ਪੈਕਿੰਗ ਖੋਲ੍ਹ ਕੇ ਚੁਟਕੀ ਲੈ ਕੇ ਟੇਸਟ ਕਰ ਲਓ, ਤੁਹਾਨੂੰ ਪਤਾ ਲੱਗ ਜਾਏਗਾ ਮਾਲ ਨਵਾਂ ਹੈ, ਪੁਰਾਣਾ ਹੈ ਜਾਂ ਇਹ 'ਚ ਪਦਾਰਥ ਕਿਸ ਤਰੀਕੇ ਦਾ। ਔਰ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਅਗਲੀ ਗੱਲ ਕਰੀਏ ਤਾਂ ਦੁਕਾਨਦਾਰ ਜਿਹੜੇ ਆ ਉਹ ਵੀ ਇਸ ਵਿੱਚ ਲੋਕਾਂ ਦੀ ਹੈਲਪ ਕਰ ਸਕਦੇ, ਪ੍ਰਸ਼ਾਸਨ ਦੀ ਹੈਲਪ ਕਰ ਸਕਦੇ ਆ। ਪਹਿਲੀ ਗੱਲ ਤਾਂ ਕਿਉਂਕਿ ਦੇਖੋ ਆਸਥਾ ਨਾਲ ਮਾਮਲਾ ਜੁੜਿਆ ਹੋਇਆ, ਪਹਿਲੀ ਗੱਲ ਤਾਂ ਦੁਕਾਨਦਾਰ ਪੁਰਾਣਾ ਮਾਲ, ਪਿਛਲੇ ਸਾਲ ਦਾ ਮਾਲ ਨਾ ਵੇਚਣ। ਦੂਜੀ ਗੱਲ, ਜੇਕਰ ਉਹਨਾਂ ਨੂੰ ਕੋਈ ਮਾੜੀ ਕੁਆਲਿਟੀ ਦਾ ਮਾਲ ਦੇ ਕੇ ਜਾਂਦਾ, ਪ੍ਰੋਡਕਟ ਦੇ ਕੇ ਜਾਂਦਾ, ਆਟਾ ਦੇ ਕੇ ਜਾਂਦਾ, ਤਾਂ ਉਸ ਦੀ ਸ਼ਿਕਾਇਤ ਫੂਡ ਸੇਫਟੀ ਵਿਭਾਗ ਨੂੰ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਮੈਂ ਜਿਵੇਂ ਪਹਿਲਾਂ ਕਹਿ ਕੇ ਹਟਿਆ, ਮਾਮਲਾ ਧਾਰਮਿਕ ਆਸਥਾ ਨਾਲ ਜੁੜਿਆ ਹੈ, ਆਮ ਪਬਲਿਕ ਦੀ ਸਿਹਤ ਨਾਲ ਖਿਲਵਾੜ ਹੋਇਆ। ਇੱਥੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਗੱਲੇ ਵਿੱਚ ਪੈਸੇ ਆਉਂਦੇ ਤਾਂ ਚੰਗੇ ਲੱਗਦੇ ਆ, ਉਹਦੇ ਨਾਲ ਕਈ ਦੁਕਾਨਦਾਰਾਂ ਨੇ ਦਾਨ ਪੇਟੀ ਵੀ ਰੱਖੀ ਹੁੰਦੀ ਹੈ, ਪਰ ਜਿਹੜੇ ਚੰਗੇ ਕਰਮ ਕਰਨ ਲਈ ਹੱਥ ਦਿੱਤੇ, ਜੇ ਉਹਨਾਂ ਮਾੜੇ ਕਰਮ ਕੀਤੇ ਜਾਣ ਤਾਂ ਉਹ ਬਖਸ਼ਦਾ ਨਹੀਂ ਹੈ, ਉਹਦੀ ਮਾਰ ਪੈਂਦੀ ਹੈ। ਫਿਰ ਇੱਕ ਦਿਨ ਸਵੇਰੇ ਉੱਠ ਕੇ ਜਦ ਤੁਸੀਂ ਸ਼ੀਸ਼ਾ ਦੇਖਦੇ, ਤੁਹਾਡਾ ਸ਼ੀਸ਼ਾ ਆਪ ਹੀ ਫਟਕਾਰ ਮਾਰਦਾ ਕਿ ਤੂੰ ਯਾਰ ਥੋੜ੍ਹੇ ਜਿਹੇ ਮੁਨਾਫੇ ਕਰਕੇ, ਥੋੜ੍ਹਾ ਜਿਹਾ ਦਾਅ ਲਾਉਣ ਦੇ ਚੱਕਰ ਵਿੱਚ ਕਈ ਸੈਂਕੜੇ ਲੋਕਾਂ ਦੀ ਜਿਹੜੀ ਜਾਨ ਆ ਉਹ ਦਾਅ 'ਤੇ ਲਾਤੀ, ਤਾਂ ਬੰਦੇ ਪੱਲੇ ਫਿਰ ਪਛਤਾਵਾ ਰਹਿ ਜਾਂਦਾ ਔਰ ਫਿਰ ਸਲਾਖਾਂ ਦੇ ਪਿੱਛੇ ਵੀ ਜਾਣਾ ਪੈਂਦਾ।